ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਇੱਕੋ ਕਰੋ ਤੁਹਾਨੂੰ ਤਿੰਨ ਝੋਟੀਆਂ ਦਿਖਾਉਣੀਆਂ ਸੂਈਆਂ ਸਵਾਈਆਂ, ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਕਰੀ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਮਨਜੀਤ ਸਿੰਘ ਆ ਜੀ, ਪਿੰਡ ਪੱਖੋਕੇ ਆ,
ਪਿੰਡ ਪੱਖੋਕੇ, ਜਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਠੀਕ ਹੈ, ਆਪਣਾ ਬਰਨਾਲੇ ਮੋਗਾ ਰੋਡ ਤੇ ਆ ਗਿਆ ਹਨਾ?
ਹਾਂ, ਮੋਗਾ ਰੋਡ।
ਜੀ, ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਹੈਗਾ 99152 31910।
99152 31910।
31910।
ਆਪਣੇ ਕੋਲ ਤਿੰਨ ਝੋਟੀਆਂ ਤਾਜ਼ੀਆਂ ਸੂਈਆਂ ਵੀ ਹਨਾ?
ਤਾਜ਼ੀਆਂ ਸੂਈਆਂ ਵੀਰੇ।
ਜੀ, ਪਹਿਲੇ ਨੰਬਰ ਜਿਹੜੀ ਝੋਟੀ ਦੇਖ ਰਹੇ ਆ, ਸੂਆ ਕਿਹੜਾ ਸੂਈ ਆ?
ਪਹਿਲੇ ਸੂਈ।
ਅੱਛਾ, ਪਲੂਣ ਪਹਿਲਾ ਸੂਆ ਸੂਈ ਆ। ਅੱਜ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਅੱਜ ਨੌਵਾਂ ਦਿਨ ਹੋ ਗਿਆ ਵੀਰੇ।
ਠੀਕ ਆ, ਇਹਦਾ ਬੱਚਾ ਮੇਲ ਕਾਫ ਕੱਟਾ ਹਨਾ?
ਹਾਂ।
ਠੀਕ ਹੈ, ਤੇ ਪਤਾ ਕੋਈ ਟੀਕੇ ਟੱਲੇ ਜ਼ਿਆਦਾ ਵੀ ਕਿਹੜਿਆਂ ਦੀਆਂ?
ਟੀਕੇ ਟੱਲਾ ਵੀਰੇ ਮੇਰਾ ਵਧੀਆ ਭਰਾ ਵਾ।
ਠੀਕ ਆ, ਆਪਾਂ ਕਨਫਰਮ ਕਰਾ ਦਾਂਗੇ ਬੰਦੇ ਨੂੰ।
ਹਾਂ, ਜਮਾ ਕਰਾ ਦੂੰ।
ਠੀਕ ਹੈ, ਤੇ ਜਿਹੜੀ ਆਪਾਂ ਇਹ ਝੋਟੀ ਦੇਖੀ ਜਾਂਦੇ, 9 ਦਿਨ ਹੋ ਗਏ ਸੂਈ ਨੂੰ ਅੱਜ, ਤੇ ਜੇਰ ਜੂਰ ਜਮਾ ਡਨ ਹੈਗੀ?
ਹਾਂ ਵੀਰੇ, ਜੇ ਡਨ।
ਤੇ ਦੁੱਧ ਕਿੰਨਾ ਜੀ ਹੁਣ ਚੋਣ ਵਾਲਾ ਇਸ ਵਕਤ?
ਇਹ ਦੇਖੋ ਡਿਟੇਲ ਹੈਗੀ ਆ, ਆ ਗਈ ਡਾਕਟਰ ਨੂੰ ਗਈ ਮੈਂ ਭੇਜੀ।
ਅੱਛਾ, ਡਿਟੇਲ ਸਾਰੀ ਲਿਖੀ ਵੀ ਹੈ। ਇਹ ਹੈਗੀ ਜੋਤੀ LDF ਦੇ ਅਸ਼ੋਕ ਬੁੱਲ ਤੋਂ ਹਨਾ?
ਹਾਂ ਵੀਰੇ।
ਠੀਕ ਹੈ, ਤੇ CIR 4354 ਦਾ।
43 ਚ।
ਠੀਕ ਹੈ, ਸਾਰਾ ਬਾਇਓਡਾਟਾ ਹੈਗਾ। ਤੇ ਦੁੱਧ ਕਿੰਨਾ ਹੁਣ ਹਾਜ਼ਰ ਹੈ ਜੀ?
ਇਸ ਟਾਈਮ ਵੀਰੇ 9 ਕਿਲੋ ਦੁੱਧ ਤਿਆਰ ਆ।
ਅੱਛਾ, 4.5 ਕਿਲੋ ਪਰ ਟਾਈਮ ਦਾ ਦੁੱਧ ਆਪਾਂ ਚਵਾ ਕੇ ਦੇ ਸਕਦੇ ਹਾਂ।
ਤੇ ਚਵਾ ਕੇ ਦੇ ਦਾਂਗੇ।
ਠੀਕ ਹੈ, ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ ਹਾਈਐਸਟ ਇਹ?
ਅਜੇ ਵੀ ਮੇਰੇ ਹਿਸਾਬ ਨਾਲ ਇਹ ਜਾਵੜੂ 11 12 ਲੀਟਰ।
ਠੀਕ ਹੈ, ਵੀ 12 ਕਿਲੋ ਦੁੱਧ ਪਾ ਦੂਗੀ।
ਜਾਂਦੀ ਪਾ ਦੂ, ਹਾਂ, ਸੇਵਾ ਨਾਲ।
ਤੇ ਬਾਕੀ ਲੇਵੇ ਦੀ ਸਾਫ ਸੁਥਰੀ ਫੋਰੇ ਫੋਰੀ ਥੱਲੋਂ ਹਨਾ?
ਹਾਂ ਜਮਾਂ।
ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਇਹਦਾ 1.35 ਆ ਵੀਰੇ।
ਮਾਨਤਾਨ ਹੋ ਜੀ ਮਾੜਾ ਮੋਟਾ?
ਕਰ ਦਿਆਂਗੇ ਮਾੜਾ ਜਿਹਾ।
ਠੀਕ ਹੈ, ਚੋਣ ਚਵਾ ਦੀ ਪੋਲੀ ਆ ਪੂਰੀ?
ਪੂਰੀ ਜਮਾਂ ਭੂ ਵਰਗੀ ਧਾਰਾ ਵੀਰੇ।
ਸੋਬਰੋ ਸਿੰਘ ਮੂੰਹ ਮੱਥਾ ਦੇਖਦਾ ਸੋਹਣਾ ਸਾਫ ਸੁਥਰਾ, ਪਲੂਣ ਪਹਿਲਾ ਸੂਆ ਝੋਟੀ ਸੂਈ ਆ ਤੇ 9 ਦਿਨ ਹੋ ਗਏ ਸੂਈ ਨੂੰ, 9 ਕਿਲੋ ਦੁੱਧ ਚੋਣ ਦਾ ਹਾਜ਼ਰ ਆ। ਰੇਟ 1,35,000 ਰੁਪਈਆ। ਬਾ ਮੁੜ ਲਿਓ, ਕੋਈ ਗੱਲ ਨਹੀਂ। ਤੇ ਬਾਕੀ ਪਿੱਠ ਪੁੱਠ ਦੀ ਬਣਤਰ ਕੁਆਲਿਟੀ ਕੂਲਟੀ ਦੇਖੋ, ਕੰਪੈਕਟ ਹਵਾਨਾ, ਫਿਟਿੰਗ ਵਾਲਾ ਲੇਵਾ ਜਮਾ। ਦੁੱਧ ਨੂੰ ਖੈਰ ਝੋਟੀ ਖਰੀਦੋ। ਬਾਕੀ ਥਣਾਂ ਦੇ ਵਿੱਚ ਵਿੱਥੀ ਦੀ ਗੱਲ ਕਰੀਏ, ਥਣਾਂ 'ਚ ਵਿੱਥੀ ਵਗੈਰਾ ਬਹੁਤ ਆ, ਸੋਹਣੀ ਸਾਫ ਸੁਥਰੀ। 1,35,000 ਰੁਪਏ ਕੀਮਤ ਆ। ਬੱਚਾ ਇਹਦਾ ਮੇਲ ਕਾਫ ਆ, ਕੱਟਾ ਇਹਦੇ ਪਿੱਛੇ। ਸੋ ਪਿੱਠ ਪੁੱਠ ਦੀ ਬਣਤਰ ਤੁਸੀਂ ਦੇਖ ਸਕਦੇ ਹੋ ਤੇ ਮੂਹਰਲੇ ਥਣਾਂ 'ਚ ਮੇਰੇ ਹਿਸਾਬ ਨਾਲ ਫੁੱਟ ਦੀ ਵਿੱਥੀ ਹੋ ਜਿਹਦੇ ਪਸਮਾ ਕਰ ਦਿੰਦੀ ਹੋਊ। 1.35 ਦੀ ਕੀਮਤ ਆ। ਤੇ ਬਾਈ ਜੇ ਕਿ ਦੂਜੇ ਨੰਬਰ ਜਿਹੜੀ ਮੱਝ ਦੇਖਦੇ ਪਏ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਤੀਜੇ ਸੂਏ ਵੀਰੇ।
ਠੀਕ ਹੈ, ਤੀਜਾ ਸੂਆ, ਇਹਦਾ ਬੱਚਾ ਆਹ ਕੱਚਾ ਨਾੜੂਆ ਨਾਲ ਆ ਹਨਾ?
ਪਰਸੋਂ ਰਾਤ ਨੂੰ 11 ਵਜੇ ਸੂਈ ਆ।
ਠੀਕ ਹੈ, ਇਹਨੇ ਵੀ ਕੱਟਾ ਦਿੱਤਾ ਹਨਾ?
ਹਾਂਜੀ, ਇਹਨੇ ਵੀ ਕੱਟਾ ਜੀ।
ਠੀਕ ਹੈ, ਇਹ ਵੀ ਆਪਣੀ ਘਰੇਲੂ ਮੱਝ ਹੀ ਆ?
ਹਾਂ ਵੀਰੇ, ਘਰੇਲੂ ਆ।
ਠੀਕ ਹੈ, ਤੇ ਜੇਰ ਜੂਰ ਜਮਾ ਡਨ?
ਹਾਂ, ਡਨ ਆ ਵੀਰੇ।
ਦੁੱਧ ਹੁਣ ਕਿੰਨਾ ਚੋਣ ਵਾਲਾ?
ਇਸ ਟਾਈਮ ਇਹਦੇ ਥੱਲੇ ਹੈਗਾ 6-7 ਕਿਲੋ ਵੀਰੇ।
ਅੱਛਾ, ਹਲੇ ਕਹਿੰਦਾ ਬਸ 7 ਕਿਲੋ ਸ਼ੁਰੂ ਹੀ ਹੁੰਦੀ ਹੈ ਹਨਾ?
ਹਾਂ, ਸਟਾਰਟ ਹੋਈ ਆ ਬੋਲੇ ਤੋਂ।
ਠੀਕ ਹੈ, ਪਿਛਲੀ ਵਾਰ ਦੁੱਧ ਕਿੰਨਾ ਪਾਇਆ ਨੇ?
ਪਿਛਲੀ ਵਾਰੀ ਦਾ ਮੈਂ 11 ਲੀਟਰ ਦੁੱਧ ਚੋਇਆ।
11 ਲੀਟਰ।
ਹਾਂ।
ਕਹਿੰਦਾ ਬਾਈ ਐਤਕੀ 12 ਕਿਲੋ ਦੁੱਧ ਪਾ ਦੂਗੀ।
ਹਾਂ ਜੀ, ਤਾਂ ਵੱਧ ਦੇਊਗੀ।
ਮੁੱਲ ਇਹਦਾ ਕੀ ਰੱਖਿਆ?
13 ਲੀਟਰ ਵੀ ਕਰ, 13 14 ਵੀ ਦੇਊਗੀ।
ਠੀਕ ਹੈ, ਮੁੱਲ ਇਹਦਾ?
ਇਹਦਾ ਮੁੱਲ ਹੈ 1.65 ਵੀਰੇ।
ਮਾਨਤਾਨ ਹੋ ਜਾਊਗਾ?
ਕਰ ਦਿਆਂਗੇ।
ਤੋਰੀ ਬਾਹਰ ਨੂੰ।
ਸੋ ਵੀਰੋ, ਦੂਜੇ ਨੰਬਰ ਤੇ ਮੱਝ ਦੇਖ ਸਕਦੇ ਹੋ, ਤੀਜਾ ਸੂਆ ਸੂਈ ਆ, ਥਣ ਲੇਵੇ ਦੀ ਬੜੀ ਸਾਫ ਸੁਥਰੀ ਆ। ਜੈਨੂਅਨ ਜੀ ਵੀਰ ਨੇ ਗੱਲ ਦੱਸੀ ਕਿ 11 ਕਿਲੋ ਦੁੱਧ ਚੋਇਆਗਾ, ਚੰਗੀ ਕੇਅਰ ਕਰ ਲਓਗੇ 12 13 ਤੁਹਾਡੇ ਤੇ ਡਿਪੈਂਡ ਆ, ਪਰ ਝੋਟੀ ਸਾਫ ਸੁਥਰੇ ਲੇਵੇ ਦੀ ਆ। ਨਾੜੂਆ ਕੱਚਾ ਬਿਲਕੁਲ ਨਾਲ ਆ, ਕੱਟਾ ਮੇਲ ਕਾਫਾ, ਜੈਡ ਬਲੈਕ ਜਮਾ, ਤੇ ਝੋਟੀ ਵੀ ਜੈਡ ਬਲੈਕ ਹੀ ਆ ਜਮਾ, ਕਾਲੀ ਪੂਸਾ ਲੈ ਚੱਲ ਪਈ ਬੰਨ ਦੇ। ਤੇ ਬਾਕੀ ਥਣ ਤੁਹਾਨੂੰ ਦੇਖੋ, ਲੇਵੇ ਸਾਫ ਸੁਥਰੀ ਤੇ ਚੋਣ ਚਵਾ ਦੀ ਚੰਗੀ ਆ, ਪੂਰੀ ਸਬਸਿਡੀ ਹੈ ਜੀ।
ਵੀਰੇ ਜਮਾਂ ਸਾਫ ਸੁਥਰੀ ਹੈ ਚੋਣ।
ਠੀਕ ਹੈ, ਜਮਾ ਦੁੱਧ ਤੇ ਪੋਤੇ ਸਾਫ ਆ ਜਮਾ ਹੁਣ।
ਜਮਾਂ ਸਾਫ ਆ।
ਠੀਕ ਹੈ, ਸੋ ਕੱਦ ਕਾਠ ਦੇਖੋ ਯਾਰ, ਬਾਕੀ ਪਸ਼ੂ ਬਾਈਆਂ ਦੇ ਸਾਰੇ ਹੀ ਚੰਗੇ ਹੈਗੇ। ਇਹ ਸੀਗੀ ਦੂਜੇ ਨੰਬਰ ਤੇ, ਤੀਜਾ ਸੂਆ ਸੂਈ ਹੋਈ ਹੈ ਜਮਾ।
ਹਾਂਜੀ।
ਤੇ ਅੱਗੇ ਆਪਾਂ ਤੀਜੇ ਨੰਬਰ ਤੇ ਕੱਟੀ ਦੇਖ ਰਹੇ ਆ, ਪਲੂਣ ਪਹਿਲਾ ਸੂਆ ਸੂਈ। ਤੇ ਇਹਨੂੰ ਬਾਈ ਕੈ ਦਿਨ ਹੋ ਗਏ ਸੂਈ ਨੂੰ ਅੱਜ?
ਇਹ ਬਈ ਪਰਸੋਂ ਆਥਣੇ ਸੂਈ ਸੀਗੀ।
ਬੱਚਾ ਇਹਨੇ ਕੀ ਦੇਤਾ?
ਕੱਟੀ ਦਿੱਤੀ ਜਮਾ ਜੈਡ ਬਲੈਕ ਕੱਟੀ ਹੈ ਜੀ।
ਅੱਛਾ, ਬੱਚਾ ਮਗਰ ਕੱਟੀ ਆ, ਪਤਾ ਕਿਹੜੇ ਸੀਮਨ ਦੀ ਹੈ?
ਇਹ ਐ ਨਹੀਂ ਪਤਾ ਜੀ।
ਠੀਕ ਹੈ, ਤੇ ਕਿੰਨਾ ਦੁੱਧ ਆ ਹੁਣ ਸਟਾਰਟਿੰਗ ਹੈ?
ਇਹ ਹੁਣ 4-5 ਕਿਲੋ ਹੈਗਾ ਬਈ।
ਚੋਣ ਚਵਾ ਦੀ ਖਰੀ ਹੈ ਵਧੀਆ?
ਹਾਂਜੀ ਹਾਂਜੀ।
ਤੇ ਇਹਦਾ ਮੁੱਲ?
ਮੁੱਲ 1,85,000 ਹੈ ਜੀ।
1,85,000 ਰੁਪਇਆ। ਤੋਰ ਦੀ ਬਾਹਰ ਨੂੰ। ਸੋ ਵੀਰੋ, ਤੀਜੇ ਨੰਬਰ ਤੇ ਝੋਟੀ ਦੇਖ ਸਕਦੇ ਹੋ, 1 ਲੱਖ, ਇਧਰੋਂ ਕਢਾ ਦੀ ਕਿਹੜਾ, 1,85,000 ਰੁਪਏ ਕੀਮਤ ਆ। ਬਹੁਤ ਵੀ ਡਿਮਾਂਡ ਕਰਦੇ ਨੇ ਕਿ ਅਸੀਂ ਘਰੇਲੂ ਝੋਟੀ ਲੈਣੀ ਹੈ ਹਨਾ, ਵੀ ਤਸੱਲੀ ਹੋਵੇ। ਸੋ ਤਸੱਲੀ ਵਾਲੀ ਝੋਟੀ ਆ ਪੂਰੀ ਜਮਾਂ। 1 ਲੱਖ ਬਾਈ ਜੀ 85,000 ਰੁਪਏ ਕੀਮਤ ਆ। ਤੇ ਦੁੱਧ ਤੋਂ ਹਲੇ ਸਟਾਰਟਿੰਗ ਹੋਈ ਆ, ਪਲੂਣ ਕੱਟੀ, ਆਪਾਂ ਨੂੰ ਪਤਾ ਵੀ ਦੁੱਧ ਤੇ ਜਾਂਦੀ ਘੱਟੋ ਘੱਟ ਲਗਭਗ ਮਹੀਨਾ ਲਾ ਦਿੰਦੀ ਆ। ਤੇ ਵੀਰੇ ਚੋਣ ਚਵਾ ਜਮਾ ਨਰਮ ਚਵਾਈ ਆ, ਕੋਈ ਔਲ ਊਲ ਤਾਂ ਨਹੀਂ ਕਰਦੀ?
ਹਾਂਜੀ ਹਾਂਜੀ, ਨਹੀਂ ਨਹੀਂ।
ਠੀਕ ਹੈ, ਤੇ ਨੰਬਰ ਬੋਲ ਜੀ ਆਪਣਾ।
62399।
62399।
592।
23500।
92।
ਠੀਕ ਆ, ਸੋ ਪਿੰਡ ਪੱਖੋ, ਜਿਲ੍ਹਾ ਬਰਨਾਲਾ ਦਾ ਪਿੰਡ ਆ। ਕੋਈ ਵੀ ਨਾਲ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ।